ये ਕੀ नाम है आपका?
अश्विनी जी।
कहाँ से आ रहे थे आप?
आप हम वहाँ से यात्रा से आ रहे थे।
कौन सी यात्रा?
वैष्णो देवी तो।
जी, तो क्या हुआ आपके साथ?
ਇੱਕ ਸਾਹ ਮੋਟਰਸਾਈਕਲ ਬਾਹਰ ਨਿਕਲ ਕੇ ਆਇਆ ਤੇ ਮੈਂ ਆਪਣੀ ਸਾਈਡ ਤੇ ਪੈਂਚਰ ਗੱਡੀ ਹੋ ਗਈ, ਮੈਂ ਆਪਣੀ ਸਾਈਡ ਦਬਾਉਣ ਲੱਗੇ, ਇਧਰੋਂ ਫੌਜੀਆਂ ਵਾਲੀ ਗੱਡੀ ਆ ਗਈ। ਫੌਜੀਆਂ ਵਾਲੀ ਗੱਡੀ ਤੋਂ ਬਚ ਕੇ ਮੈਂ ਇੱਧਰ ਹੀ ਬਾਹਰ ਟਪਾ ਕਰਤੀ।
ਤੇ ਉਹ ਜਿਹੜੀ ਸਾਈਡ ਜਿਹੜੀ
ਹਾਂਜੀ, ਉਹਨਾਂ ਦੀ।
ਹਾਂ, ਫੌਜੀਆਂ ਦੀ ਗੱਡੀ ਓਵਰ ਕਰਕੇ ਸਾਨੂੰ ਉਹ ਟੱਪ ਗਈ ਅੱਗੇ। ਫੌਜੀਆਂ ਵਾਲੀ ਗੱਡੀ ਸਾਡੇ ਨਾਲ ਵੱਜ ਗਈ ਆ ਕੇ, ਉਹ ਟੱਪ ਗਏ।
ਅੱਛਾ, ਤੁਸੀਂ ਓਵਰਟੇਕ ਕਰ ਰਹੇ ਸੀ?
ਹਾਂ, ਨਾ, ਓਵਰਟੇਕ ਨਹੀਂ, ਮੈਂ ਟਪਾਉਣ ਲੱਗਿਆ ਸੀ ਫੌਜੀਆਂ ਦੀ ਗੱਡੀ, ਉਹਨਾਂ ਨੇ ਮੇਰੇ ਕੰਨੀ ਦੱਬਤੀ, ਫਿਰ ਉਹ ਪੈਂਚਰ ਹੋ ਗਿਆ ਨਾ ਤੇ ਉਹ ਬਾਈ ਮੋਟਰਸਾਈਕਲ ਉੱਤੋਂ ਕੱਢ ਕੇ ਇੱਕਦਮ ਮੇਰੇ ਚ ਆ ਕੇ ਗੱਡੀ 'ਚ ਵੱਜਿਆ।
ਮਤਲਬ ਕਿ ਉਹ ਗਲੀ ਦੇ ਵਿੱਚੋਂ ਨਿਕਲਿਆ?
ਹਾਂ ਹਾਂ।
ਇਸ ਕਰਕੇ ਇੰਸੀਡੈਂਟ?
ਹਾਂ ਜੀ।
ਤੁਹਾਡੀ ਗੱਡੀ ਨਾਲ ਵੱਜਿਆ ਉਹ?
ਹਾਂਜੀ।
ਤੇ ਤੁਹਾਡੀ ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਨੇ। ਇੱਕ ਗੱਡੀ ਲੈ ਕੇ ਜਾ ਰਹੀ ਹੈ ਆਪਾਂ ਨੂੰ ਬੰਦੇ ਨੂੰ, ਜਿਹੜੇ ਬੰਦਾ ਵੱਜਿਆ ਉਹਨੂੰ ਨਾਲ ਨਾਲ ਲੈ ਕੇ ਜਾ ਰਹੀ ਹੈ, ਹਸਪੀਟਲ ਲੈ ਕੇ ਜਾ ਰਹੇ ਨੇ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਰਤੀਆ ਦੇ, ਫਤਿਹਬਾਦ ਰਤੀਆ।
ਕੀ ਨਾਮ ਜੀ ਆਪਣਾ?
ਲਾਜਵੰਤੀ।
ਕੀ ਗੱਲ ਹੋਈ ਸੀ?
ਹਾਂਜੀ ਵੀਰੇ, ਅਸੀਂ ਯਾਤਰਾ ਤੋਂ ਆਈ ਜਾਂਦੇ ਹਾਂ ਅਸੀਂ ਵੈਸ਼ਨੋ ਦੇਵੀ ਤੋਂ। ਇਧਰੋਂ ਗੱਡੀ ਆਈ ਫੌਜੀਆਂ ਦੀ, ਵਿਚਾਲੇ ਗੱਡੀ ਆ ਗਈ, ਇਹ ਵੀ ਵਿਚਾਲੇ, ਉਹਨਾਂ ਦੀ ਤਾਂ ਟੱਪ ਗਈ, ਇਹ ਸਾਡੀ ਗੱਡੀ ਚ ਆ ਕੇ ਵੱਜ ਗਿਆ। ਵੱਜ ਕੇ ਸਾਡੀ ਗੱਡੀ ਨੂੰ, ਅਸੀਂ ਉਧਰੋਂ ਆਈ ਜਾਂਦੇ ਹਾਂ, ਅਸੀਂ ਦੇਖਿਆ ਨਹੀਂ, ਉਹ ਟਾਇਰ ਪਾਟ ਗਿਆ ਸਾਡੀ ਗੱਡੀ ਦਾ, ਇਸ ਕਾਰਨ ਹੋ ਗਿਆ। ਸਾਨੂੰ ਵੀ ਸਾਡੇ ਜਵਾਕਾਂ ਵਰਗਾ, ਸਾਡੇ ਬੰਦੇ ਲੈ ਕੇ ਉਹਨੂੰ ਜਾ ਰਹੇ ਨੇ, ਉਹ ਵੀ ਸਾਡੇ ਪੁੱਤਾਂ ਵਰਗਾ ਹੀ ਹੈਗਾ। ਹਾਂਜੀ।
ਸਕੂਟਰ ਸੀਗਾ, ਉਹ ਉੱਪਰ ਬੰਨੇ ਚੜ ਕੇ
ਹਾਂਜੀ, ਆ ਉੱਪਰੋਂ ਐ ਸਾਈਡ ਤੋਂ ਹੀ ਨਿਕਲਿਆ, ਦਿਸਿਆ ਨਹੀਂ ਜੀ। ਕੱਚੇ ਕੱਚੇ ਤੋਂ ਚੜ ਕੇ ਸਾਡੇ ਕੰਨੀ ਆਇਆ, ਉਹ ਫੌਜੀਆਂ ਦੀ ਗੱਡੀ ਦੇ ਵਿਚਾਲੇ ਹੀ ਐਂ ਟੱਪ ਗਿਆ। ਹਾਂਜੀ, ਰੋਕ ਲਿਆ ਗੱਡੀ। ਹਾਂਜੀ, ਲੈ ਕੇ ਗਏ ਹੋਏ। ਹਾਂਜੀ।
ਨਾਮ ਜੀ ਆਪਣਾ?
ਮੇਰਾ ਨਾਮ ਦੀਪਕ ਲੋਪਾ ਆ। ਮੈਂ ਰਸਤੇ ਵਿੱਚ ਜਾ ਰਿਹਾ ਸੀ, ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਬਰੀਜਾ ਗੱਡੀ ਦੇ ਨਾਲ। ਹਰਿਆਣਾ ਨੰਬਰ ਗੱਡੀ ਸੀ, ਜਿਹਦੇ ਵਿੱਚ ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਨੂੰ, ਪਰ ਉਹ ਕਿਸਮਤ ਦੇ ਮਾਰੀ ਦੇ ਉਹਨਾਂ ਦਾ ਟਾਇਰ ਪਾੜ ਗਿਆ ਤੇ ਉਹ ਕਾਬੂ ਆ ਗਏ ਨੇ। ਅਸੀਂ ਸਾਡੇ ਜਿੰਨੀ ਵੀ ਇੱਥੇ ਜਨਤਾ ਸੀ, ਸਾਰਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਇਹ ਜਨਤਾ ਦੇ ਸੰਯੋਗ ਦੇ ਨਾਲ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਆ। ਅਸੀਂ ਇਹ ਦੱਸਣਾ, ਹਾਂਜੀ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀ, ਬਰੀਜਾ ਗੱਡੀਆਂ, ਤੇ ਉਹਨਾਂ ਨੂੰ ਕਾਬੂ ਕਰ ਲਿਆ ਗੱਡੀਆਂ ਨੂੰ। ਤੇ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ, ਉਹ ਗਰੀਬ ਬੰਦਾ ਸੀ, ਉਹਨਾਂ ਤੇ ਇਨਸਾਫ ਦਿਵਾਇਆ ਜਾਏ।
ਪਰਿਵਾਰ ਕਹਿ ਰਿਹਾ, ਕਹਿੰਦੇ ਕਿ ਅਸੀਂ ਉਹਦਾ ਸਾਰਾ ਖਰਚਾ ਜਿਹੜਾ ਚੁੱਕ ਲਾਂਗੇ ਆਪਾਂ।
ਵੇਖੋ ਜੀ ਜਨਾਬ, ਇਹ ਤਾਂ ਫੈਮਿਲੀ ਜਦੋਂ ਮਿਲੇਗੀ ਉਹਨਾਂ ਨਾਲ, ਫੈਮਿਲੀ ਨਾਲ ਗੱਲ। ਅਸੀਂ ਤੇ ਰਾਹਦਾਰੀ ਹਾਂ, ਤੇ ਅਸੀਂ ਰਸਤੇ 'ਚ ਜਾ ਰਹੇ ਸੀ ਤੇ ਮੈਂ ਪ੍ਰਧਾਨ ਹੋਣ ਦੇ ਤੌਰ ਤੇ ਉੱਥੇ ਰੁਕਣਾ ਪਿਆ। ਇੱਕ ਕੌਮ ਸਮਾਜ ਸੇਵਕ ਆ ਮੈਂ, ਇਹਦੇ ਕਾਰਨ ਮੈਂ ਇੱਥੇ ਰੁਕਿਆ।
ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਜੀ?
ਹਾਂਜੀ, ਐਸਐਚਓ ਸਾਹਿਬ ਨੂੰ ਇਤਲਾਹ ਹੋ ਗਈ ਆ। ਤਿੱਬੜ ਥਾਣੇ ਦੇ ਵਿੱਚ ਪੈਂਦਾ ਹੈ, ਤਿੱਬੜ ਐਸਐਚਓ ਇੱਥੇ ਪਹੁੰਚ ਰਿਹਾ ਜਲਦ।
ਠੀਕ ਹੈ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਕਾਂਸਟੇਬਲ ਵਰਿੰਦਰ ਸਿੰਘ ਹੈ ਤੇ ਨਾਲ ਸਾਡੇ ਇੰਚਾਰਜ ਹੈ ਏਐਸਆਈ ਰਾਜਵਿੰਦਰ ਸਿੰਘ। ਸਰ, ਸਾਨੂੰ ਇਤਲਾਹ ਮਿਲੀ ਕਿ ਭੁੱਲੇ ਚੱਕ ਲਾਗੇ ਨਾ ਐਕਸੀਡੈਂਟ ਹੋਇਆ ਹੈ ਤੇ ਐਜ਼ ਇਨਫੋਰਮੇਸ਼ਨ ਮਿਲੀ, ਅਸੀਂ ਰਸ਼ ਕੀਤਾ ਐਕਸੀਡੈਂਟ ਦੀ ਸਾਈਟ ਤੇ, ਤੇ ਸਾਨੂੰ ਪਤਾ ਲੱਗਾ ਕਿ ਇੱਕ ਕਾਰ ਜਾ ਰਹੀ ਸੀ ਜੋ ਹਰਿਆਣਾ ਨੰਬਰ ਦੀ ਸੀ, ਇਹ ਮੁਕੇਰੀਆਂ ਨੂੰ ਜਾ ਰਹੀ ਸੀ, ਗੁਰਦਾਸਪੁਰ ਤੋਂ ਮੁਕੇਰੀਆਂ ਜਾ ਰਹੀ ਸੀ, ਜਿਨੇ ਇੱਕ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ, ਜਿਸ ਕਾਰਨ ਸਾਹਮਣੇ ਆਉਂਦਾ ਇੱਕ ਸਕੂਟਰ ਤੇ ਸਕੂਟੀ ਤੇ ਇੱਕ ਸ਼ਖਸ ਉਹਨਾਂ ਸਾਹਮਣੇ ਆ ਗਿਆ ਤੇ ਟੱਕਰ ਹਿੱਟ ਹੋ ਗਈ ਕਾਰ, ਇਸ ਵਿੱਚ ਵਿਕਟਮ ਨੂੰ ਕਾਫੀ ਸੱਟਾਂ ਲੱਗੀਆਂ ਸਕੂਟੀ ਵਾਲੇ ਬੰਦੇ ਨੂੰ। ਤੇ ਇਸ ਵਿੱਚ ਇਹਨਾਂ ਦੀ ਕਾਰ ਵਾਲੇ ਇੱਕ ਹੋਰ ਪਰਿਵਾਰ ਦੀ ਇਹਨਾਂ ਦੀ ਕਾਰ ਹੀ, ਉਹ ਕਾਰ ਵਾਲੇ ਹੀ ਨਾਲ ਲੈ ਕੇ ਸਿਵਲ ਹਸਪੀਟਲ ਇੱਕ ਉਹਨੂੰ ਮਰੀਜ਼ ਨੂੰ ਪਹੁੰਚਾ ਦਿੱਤਾ ਤੇ ਬਾਕੀ ਕਾਰਵਾਈ ਅਸੀਂ ਕਰ ਦਿੱਤੀ ਹੈ। ਤਿੱਬੜ ਦਾ ਏਰੀਆ ਪੈਂਦਾ, ਇਹ ਤਿੱਬੜ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਤੇ ਉਹਨਾਂ ਦੇ ਆਈਓ ਨੂੰ ਅਸੀਂ ਫੋਨ ਕਰਤੀ ਹੈ, ਕੰਟਰੋਲ ਰੂਮ ਵਿੱਚ ਵੀ ਇਤਲਾਹ ਦੇ ਦਿੱਤੀ ਹੈ ਤੇ ਉਹ ਆਉਂਦੇ ਪਏ ਆ ਤੇ ਬਾਕੀ ਕਾਰਵਾਈ ਉਹ ਕਰਨਗੇ।